ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਬਾਲੀਵੁੱਡ ਦੀ ਉਸ ਮੂਵੀ ਦੀ ਚਰਚਾ ਕਰਾਂਗੇ ਜਿਹੜੀ ਕਿ ਰਿਲੀਜ਼ ਤੋਂ ਪਹਿਲਾਂ ਵੀ ਕਾਫੀ ਸੁਰਖੀਆਂ ਬਟੋਰ ਰਹੀ ਸੀ ਤੇ ਹੁਣ ਰਿਲੀਜ਼ ਤੋਂ ਬਾਅਦ ਵੀ ਕਾਫੀ ਸੁਰਖੀਆਂ ਬਟੋਰ ਰਹੀ ਹੈ ਤੇ ਜਿਹੜੇ ਦਰਸ਼ਕ ਆ ਉਹ ਇਸ ਮੂਵੀ ਨੂੰ ਲੈ ਕੇ ਕਾਫੀ ਕ੍ਰੇਜ਼ੀ ਨਜ਼ਰ ਆ ਰਹੇ ਨੇ। ਸਾਰੀ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ।
ਬਾਲੀਵੁੱਡ ਦੀ ਇੱਕ ਫ਼ਿਲਮ 18 ਜੁਲਾਈ ਨੂੰ ਰਿਲੀਜ਼ ਹੋਈ ਹੈ Saiyaara, ਉਹਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਮੂਵੀ 'ਚ ਇੱਦਾਂ ਦਾ ਕੀ ਖਾਸ ਹੈ ਕਿ ਜਿਹੜੇ ਦਰਸ਼ਕ ਆ ਇਸ ਫ਼ਿਲਮ ਨੂੰ ਲੈ ਕੇ ਕਾਫੀ ਕਰੇਜ਼ ਦੇਖਿਆ ਜਾ ਰਿਹਾ ਉਹਨਾਂ ਵਿੱਚ?
ਦੇਖੋ, ਫਿਲਮਾਂ ਆਪਾਂ ਹਰੇਕ ਹਫਤੇ ਸ਼ਨੀਵਾਰ ਨੂੰ ਸਾਡਾ ਜਿਹੜਾ ਪ੍ਰੋਗਰਾਮ ਹੁੰਦਾ ਸੀ, ਕਿਸੇ ਪੰਜਾਬੀ ਫਿਲਮ ਦੇ ਉੱਪਰ ਚਰਚਾ ਕਰਦੇ ਹਾਂ ਜਾਂ ਫਿਰ ਅਸੀਂ ਕੋਈ ਬਾਲੀਵੁੱਡ ਦੀ ਆਈ ਹੋਈ ਫਿਲਮ ਹੁੰਦੀ ਉਹਦੇ ਤੇ ਚਰਚਾ ਕਰਦੇ ਹਾਂ।
ਜੀ। ਜੀ।
ਪਰ ਤੁਹਾਨੂੰ ਯਾਦ ਹੋਏਗਾ ਕਿ ਇਸ ਫਿਲਮ ਨੂੰ ਰਿਲੀਜ਼ ਹੋਏ, ਇਹ ਕੱਲ੍ਹ ਰਿਲੀਜ਼ ਨਹੀਂ ਹੋਈ, ਇਹ 18 ਤਰੀਕ ਨੂੰ ਰਿਲੀਜ਼ ਹੋਈ।
ਜੀ, ਇਹ 18 ਜੁਲਾਈ ਦੀ ਰਿਲੀਜ਼।
ਅਸੀਂ ਜੇ ਚਰਚਾ ਕਰਨੀ ਹੁੰਦੀ ਤੇ ਅਸੀਂ ਆਪਣੇ 19 ਤਰੀਕ ਵਾਲੇ ਪ੍ਰੋਗਰਾਮ ਦੇ ਵਿੱਚ, ਯਾਨੀ ਕਿ ਸ਼ਨੀਵਾਰ ਵਾਲੇ, ਪਿਛਲੇ ਸ਼ਨੀਵਾਰ ਵਾਲੇ ਪ੍ਰੋਗਰਾਮ ਦੇ ਵਿੱਚ ਚਰਚਾ ਕਰਨੀ ਸੀ।
ਜੀ ਬਿਲਕੁਲ।
ਪਰ ਅਸੀਂ ਇਸ ਫਿਲਮ ਦੇ ਉੱਤੇ ਚਰਚਾ ਕਰਨਾ ਇਸ ਕਰਕੇ ਨਹੀਂ ਵਾਜਬ ਸਮਝਿਆ, ਨਵੇਂ ਐਕਟਰ ਆ ਦੋਨੇ ਹੀ, ਕੋਈ ਪ੍ਰਮੋਸ਼ਨ ਨਹੀਂ ਹੋਈ ਫਿਲਮ ਦੀ।
ਹੂੰ ਹੂੰ
ਮਤਲਬ ਇੱਕ ਫਿਲਮ ਦਾ ਕੋਈ ਵੀ ਮੂਵੀ ਰਿਲੀਜ਼ ਹੁੰਦੀ, ਉਹਦਾ ਇੱਕ ਕਰੇਜ਼ ਬਣਿਆ ਹੁੰਦਾ ਲੋਕਾਂ ਦੇ ਵਿੱਚ।
ਹੂੰ ਹੂੰ
ਉਸ ਕਰੇਜ਼ ਨੂੰ ਦੇਖਦੇ ਹੋਏ ਸਮੀਖਿਆਵਾਂ ਹੋਣੀਆਂ ਸ਼ੁਰੂ ਹੁੰਦੀਆਂ ਫਿਲਮਾਂ ਦੀਆਂ ਕਿ ਫਿਲਮ ਚੱਲੇਗੀ, ਨਹੀਂ ਚੱਲੇਗੀ, ਫਿਲਮ ਕਿੱਦਾਂ ਦੀ ਰਹੇਗੀ, ਕਿੱਦਾਂ ਦੀ ਨਹੀਂ ਰਹੇਗੀ।
ਹੂੰ
Saiyaara ਮੂਵੀ ਦਾ ਕੋਈ ਕਰੇਜ਼ ਲੋਕਾਂ ਦੇ ਵਿੱਚ ਨਹੀਂ ਸੀ, ਸਿਰਫ ਜੇ ਉਹਦੇ ਗਾਣਿਆਂ ਨੂੰ ਛੱਡ ਦਿੱਤਾ ਜਾਵੇ।
ਹੂੰ
ਜੇ Saiyaara ਮੂਵੀ ਨੂੰ ਦੇਖਣ ਦੇ ਲਈ ਦਰਸ਼ਕ ਥੀਏਟਰ ਤੱਕ ਪਹੁੰਚੇ ਆ, ਇੱਕੋ ਹੀ ਇੱਕ ਕਾਰਨ ਆ ਉਹਦਾ ਮਿਊਜ਼ਿਕ।
ਹੂੰ ਹੂੰ ਹੂੰ
ਗਾਣੇ ਪਹਿਲਾਂ ਰਿਲੀਜ਼ ਹੋ ਗਏ ਸੀ, ਲੋਕਾਂ ਦੀ ਜ਼ੁਬਾਨ ਤੇ ਚੜ੍ਹ ਗਏ ਗਾਣੇ।
ਹੂੰ
ਬਿਨਾਂ ਪ੍ਰਮੋਸ਼ਨ ਤੋਂ, ਬਿਨਾਂ ਵੱਡੀ ਸਟਾਰ ਕਾਸਟ ਤੋਂ ਥੀਏਟਰ ਤੱਕ ਲੋਕਾਂ ਨੂੰ ਲੈ ਕੇ ਜਾਣਾ, ਇਹ ਭਾਰਤੀ ਫਿਲਮ ਜਗਤ ਦੀ ਇੱਕ ਤੁਸੀਂ ਕਹੋ ਕਿ ਚੰਗੀ ਗੱਲ ਆ ਕਿ ਸਾਡੇ ਬਹੁਤ ਸਾਰੀਆਂ ਐਸੀਆਂ ਤੁਸੀਂ ਫਿਲਮਾਂ ਦੇਖੀਆਂ ਹੋਣਗੀਆਂ ਜਿਹੜੀਆਂ ਫਿਲਮਾਂ ਬਿਲਕੁਲ ਮਹਾ ਫਲੋਪ ਰਹੀਆਂ, ਪਰ ਉਸ ਫਿਲਮ ਦਾ ਇੱਕ ਗਾਣਾ ਲੋਕਾਂ ਨੂੰ ਥੀਏਟਰ ਤੱਕ ਲਿਜਾਣ ਦੇ ਵਿੱਚ ਕਾਮਯਾਬ ਹੋ ਜਾਂਦਾ ਸੀ।
ਬਿਲਕੁਲ।
ਪਰ ਇਸ ਫਿਲਮ ਦਾ ਸਾਰਾ ਜਿਹੜਾ ਮਿਊਜ਼ਿਕ ਆ, ਉਹਦੀ ਇੰਨੀ ਤਾਕਤ ਸੀ ਔਰ ਕਿਤੇ ਨਾ ਕਿਤੇ ਮੋਹਿਤ ਸੂਰੀ ਦਾ ਕਰੇਜ।
ਅੱਛਾ, ਮੂਵੀ ਨੇ ਫਸਟ ਡੇ ਫਸਟ ਸ਼ੋਅ ਤੇ 20 ਕਰੋੜ ਰੁਪਏ ਦੀ ਕਮਾਈ ਕੀਤੀ, ਰਿਕਾਰਡ ਤੋੜ ਜਿਹੜੀ ਉਹਨੇ ਕਮਾਈ ਕੀਤੀ ਆ। ਜਿਹੜੇ ਥੀਏਟਰ 'ਚ ਉਸ ਟਾਈਮ ਦਰਸ਼ਕ ਸੀਗੇ ਜਾਂ ਹੁਣ ਵੀ ਤੁਸੀਂ ਲਾ ਲਓ ਜਿਹੜੇ ਇਸ ਮੂਵੀ ਨੂੰ ਦੇਖਣ ਜਾ ਰਹੇ ਆ, ਬਹੁਤ ਸਾਰੇ ਇਮੋਸ਼ਨਲ ਜਿਹੜੇ ਮੂਮੈਂਟਸ ਆ ਥੀਏਟਰਸ ਤੋਂ ਬਾਹਰ ਆ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ? ਲੋਕੀ ਰੋ ਰਹੇ ਆ ਇਸ ਮੂਵੀ ਨੂੰ ਦੇਖ ਕੇ, ਉਹ ਚੀਜ਼ ਕੀ ਹੈ? ਬੜਾ ਉਹਦਾ ਜਿਹੜਾ ਸੋਸ਼ਲ ਮੀਡੀਆ ਤੇ ਉਹ ਫੈਲਿਆ ਹੋਇਆ ਆ।
ਹਾਂ, ਇੱਕ ਇਹਦਾ ਬੱਜ਼ ਜਿਹਾ ਬਣਿਆ ਹੋਇਆ ਵੀ ਆਖਰ ਹੋ ਕੀ ਰਿਹਾ ਥੀਏਟਰ ਦੇ ਵਿੱਚ, ਕੀ ਦਿਖਾਤਾ ਫਿਲਮ ਦੇ ਵਿੱਚ ਮੋਹਿਤ ਸੂਰੀ ਨੇ।
ਜੀ ਬਿਲਕੁਲ, ਅੰਦਰ ਕੀ ਹੋ ਰਿਹਾ ਇੱਦਾਂ ਦਾ ਮੂਵੀ 'ਚ ਹੈ ਕੀ ਕਿ ਦਰਸ਼ਕ ਦੇਖ ਕੇ ਇਹਨੂੰ ਰੋ ਰਹੇ ਆ? ਤੇ ਉਹ ਮੈਂ ਇਹ ਵੀ ਇੱਕ ਮੈਂ ਪੁੱਛੂੰਗੀ ਕਿ ਉਹ ਕਿਹੜੇ ਦਰਸ਼ਕ ਨੇ?
ਦੇਖੋ, ਹਾਂ, ਉਹ ਉਹੀ ਵਾਲੇ ਦਰਸ਼ਕ ਜਿਹਨਾਂ ਦਾ ਤੁਸੀਂ ਜ਼ਿਕਰ ਕਰਦੇ ਹੁੰਦੇ, ਕਿਹੜੇ? ਜੈਨ ਜੀ,
ਹਾਂ, ਜੈਨ ਜ਼ੀ।
ਜੈਨ ਜੀ, ਜੈਨ ਜੀ, ਨਵੀਂ ਪੀੜ੍ਹੀ, ਨਿਊ ਜਨਰੇਸ਼ਨ, 21ਵੀਂ ਸਦੀ ਦੀ ਜਨਰੇਸ਼ਨ, ਜੈਨ ਜੀ।
ਜੀ ਜੀ, ਨਵੀਂ ਪੀੜ੍ਹੀ ਜੀ, ਨਿਊ ਜੀ। ਹੂੰ
ਹਾਂ, ਇਹ ਉਹ ਵਾਲੇ ਦਰਸ਼ਕ ਆ। ਅੱਛਾ, ਤੁਸੀਂ ਤੁਹਾਡਾ ਸਵਾਲ ਸੀ ਕਿ ਉਹ ਕਿਹੜੇ ਲੋਕ ਆ, ਕਿਉਂ ਰੋ ਰਹੇ ਆ ਦਰਸ਼ਕ ਥੀਏਟਰ ਦੇ ਵਿੱਚ।
ਹੂੰ
ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਏਗਾ, ਮੈਂ ਜੈਨਜ਼ੀ ਦਾ ਜ਼ਿਕਰ ਇਸ ਕਰਕੇ ਕੀਤਾ, ਇਹ ਉਹ ਨਵੀਂ ਪੀੜ੍ਹੀ ਆ ਜਿਹਨੇ ਪਿਛਲੇ 7 ਸਾਲਾਂ ਦੇ ਵਿੱਚ ਕੋਈ ਰੋਮਾਂਟਿਕ ਫਿਲਮ ਨਹੀਂ ਦੇਖੀ। ਜਵਾਨ ਆ ਗਈ, ਬਾਹੂਬਲੀ ਆ ਗਈ, ਬਾਹੂਬਲੀ 2 ਆ ਗਈ, ਪੁਸ਼ਪਾ ਆ ਗਈ, ਮਤਲਬ ਮਾਰ ਧਾੜ ਚੱਲ ਰਹੀ ਪਿਛਲੇ 6-7 ਸਾਲਾਂ ਤੋਂ ਥੀਏਟਰਾਂ ਦੇ ਵਿੱਚ। ਇੱਕ ਟਾਈਮ ਦੇ ਉੱਤੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋਇਆ ਵੀ ਸ਼ਾਇਦ ਲੋਕਾਂ ਦਾ ਹੁਣ ਜਿਹੜਾ ਕਰੇਜ਼ ਆ, ਕਿਉਂਕਿ ਸਾਊਥ ਇੰਡੀਅਨ ਮੂਵੀਜ਼ ਨੇ ਇਦਾਂ ਦਾ ਬਜ਼ ਬਣਾ ਦਿੱਤਾ ਲੋਕਾਂ ਦੇ ਵਿੱਚ ਕਿ ਬਾਲੀਵੁੱਡ ਨੂੰ ਵੀ ਲੱਗਣਾ ਸ਼ੁਰੂ ਹੋਇਆ ਵੀ ਨਹੀਂ ਯਾਰ, ਲੋਕ ਮਾਰ ਧਾੜ ਦੇਖਣਾ ਪਸੰਦ ਕਰਦੇ ਆ। ਪਰ ਇੱਕ ਵਾਰ ਜਦੋਂ ਹੁਣ ਤੁਹਾਨੂੰ ਇੱਕ ਰੋਮਾਂਟਿਕ ਮੂਵੀ ਮਿਲੀ, ਦੇਖੋ ਆਸ਼ਕੀ 2 ਤੋਂ ਬਾਅਦ ਮੈਨੂੰ ਨਹੀਂ ਯਾਦ ਕਿ ਇਸ ਤਰੀਕੇ ਦਾ ਕਿਸੇ ਰੋਮਾਂਟਿਕ ਫਿਲਮ ਦਾ ਇਸ ਤਰੀਕੇ ਦਾ ਕਰੇਜ਼ ਬਣਿਆ ਹੋਵੇ। ਆਸ਼ਕੀ 2 ਤੋਂ ਬਾਅਦ ਤੁਸੀਂ ਕਹੋ ਕਿ 6-7 ਸਾਲ ਬਾਅਦ ਇਦਾਂ ਦੀ ਮੂਵੀ ਆਈ ਯਾਰ, ਉਹ ਬਣਾਈ ਵੀ ਕਿਹਨੇ ਆ? ਮੋਹਿਤ ਸੂਰੀ। ਮੋਹਿਤ ਸੂਰੀ, ਮੋਹਿਤ ਸੂਰੀ ਨੇ ਬਣਾਈ ਇਹ ਮੂਵੀ ਵੀ। ਔਰ ਇੱਕ ਪੀੜ੍ਹੀ ਚੇਂਜ ਹੋ ਜਾਂਦੀ ਹੈ 6-7 ਸਾਲ ਦੇ ਵਿੱਚ, ਬੱਚਾ ਜਵਾਨ ਹੋ ਜਾਂਦਾ ਹੈ।
ਬਿਲਕੁਲ।
ਜਿਹੜੇ ਉਸ ਟਾਈਮ ਬੱਚੇ ਮੋਹਿਤ ਸੂਰੀ ਦੀ ਫਿਲਮ ਜਦੋਂ ਆਸ਼ਕੀ 2 ਆਈ, ਜਿਹੜਾ 10-11 ਸਾਲ ਦਾ ਹੋਏਗਾ, ਉਹ ਅੱਜ 17-18 ਸਾਲ ਦਾ ਹੋ ਗਿਆ। ਮਤਲਬ ਮੰਗ ਰੱਖਦੇ ਆ, ਔਰ ਮੋਹਿਤ ਸੂਰੀ ਨੇ ਆਪਣਾ ਫੀਲਡ ਨਹੀਂ ਚੇਂਜ ਕੀਤਾ, ਉਹ ਮਿਊਜ਼ਿਕ ਦੇ ਉੱਤੇ ਖੇਡਦੇ ਆ।
ਬਿਲਕੁਲ ਦਰਸ਼ਕ ਉਦਾਂ ਦੀ ਮੰਗ ਰੱਖਦੇ, ਦੇਖਣਾ ਦੁਬਾਰਾ ਪਸੰਦ ਕਰਦੇ ਆ।
ਆਸ਼ਕੀ 2 ਦਾ ਮਿਊਜ਼ਿਕ ਲੋਕਾਂ ਨੂੰ ਥੀਏਟਰ ਤੱਕ ਲਿਜਾਣ ਲਈ ਕਾਮਯਾਬ ਹੋਇਆ ਸੀ। ਦੋਵੇਂ ਐਕਟਰ ਨਵੇਂ ਸੀ, ਕਿਸੇ ਨੂੰ ਨਹੀਂ ਸੀ ਪਤਾ ਐਕਟਰਾਂ ਦਾ। ਇਸ ਫਿਲਮ ਦੇ ਵਿੱਚ ਕੀ ਹੋਇਆ, ਇਹਦੇ ਵਿੱਚ ਵੀ ਮਿਊਜ਼ਿਕ ਲੋਕਾਂ ਨੂੰ ਥੀਏਟਰ ਤੱਕ ਲਿਜਾਣ ਦੇ ਵਿੱਚ ਕਾਮਯਾਬ ਹੋਇਆ। ਦੋਵੇਂ ਐਕਟਰ ਨਵੇਂ ਨੇ, ਅਹਾਨ ਪਾਂਡੇ, ਇਹ ਚੰਕੀ ਪਾਂਡੇ ਦਾ ਭਤੀਜਾ ਹੈ ਜੀ ਅਹਾਨ ਪਾਂਡੇ, ਔਰ ਲੜਕੀ ਦਾ ਨਾਮ ਸੀਗਾ ਅਨੀਤ ਪਾਡਾ। ਦੋਵੇਂ ਕਰੈਕਟਰ ਨਵੇਂ ਨੇ ਦੋਵੇਂ। ਐਸਾ ਵੀ ਨਹੀਂ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਦਾ ਹਾਈਪ ਬੜੀ ਬਣੀ ਹੋਈ ਆ, ਸੋਸ਼ਲ ਮੀਡੀਆ ਤੇ ਬੜੇ ਐਕਟਿਵ ਨੇ, ਉਹ ਨਹੀਂ ਐਸਾ ਹੋਇਆ। ਅੱਛਾ, ਮੋਹਿਤ ਸੂਰੀ ਦੀ ਇੱਕ ਖਾਸੀਅਤ ਕੀ ਆ? ਮੋਹਿਤ ਸੂਰੀ ਦੀ ਇੱਕ ਖਾਸੀਅਤ ਇਹ ਆ ਕਿ ਮੋਹਿਤ ਸੂਰੀ ਆਪਣੇ ਕਰੈਕਟਰ ਨੂੰ ਕਦੇ ਵੀ ਲੋਕਾਂ ਤੱਕ ਨਹੀਂ ਲੈ ਕੇ ਜਾਂਦੇ। ਹੁਣ ਲੋਕਾਂ ਦੇ ਕਈਆਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਰਹਿੰਦਾ ਕਿ ਤੁਸੀਂ ਦੇਖੋ, ਯਸ਼ ਰਾਜ ਪ੍ਰੋਡਕਸ਼ਨ ਦੇ ਵਿੱਚ ਆਈ ਹੋਈ ਫਿਲਮ ਆ।
ਬਿਲਕੁਲ।
ਯਸ਼ ਰਾਜ ਪ੍ਰੋਡਕਸ਼ਨ ਭਾਰਤ ਦੀ ਸਭ ਤੋਂ ਵੱਡੀ ਪ੍ਰੋਡਕਸ਼ਨ ਕੰਪਨੀ ਆ। ਕੀ ਉਹ ਇਹਨਾਂ ਤੋਂ ਐਡ ਨਹੀਂ ਸੀ ਕਰਵਾ ਸਕਦੇ, ਇਹਨਾਂ ਦੀ ਵਿਜ਼ਿਟ ਨਹੀਂ ਸੀ ਕਰਵਾ ਸਕਦੇ? ਕਈ ਯੂਨੀਵਰਸਿਟੀ ਦੇ ਵਿੱਚ ਅਸੀਂ ਦੇਖਦੇ ਹੀ ਆ ਕਿ ਉੱਥੇ ਪਹੁੰਚਦੇ ਆ।
ਐਡ ਦੀ ਗੱਲ ਜੇਕਰ ਤੁਸੀਂ ਕੀਤੀ ਹੈ ਤੇ ਮੈਂ ਤਾਂ ਇਹ ਵੀ ਸੁਣਿਆ ਕਿ ਇਸ ਮੂਵੀ ਦੇ ਆਉਣ ਤੋਂ ਪਹਿਲਾਂ ਇਸ ਮੂਵੀ ਲਈ ਆਨਲਾਈਨ ਟਿਕਟਾਂ ਜਿਹੜੀਆਂ ਪਹਿਲੀ ਬੁਕਿੰਗ ਹੋਣ ਲੱਗ ਗਈ ਸੀ ਇਸ ਮੂਵੀ ਦੀਆਂ ਟਿਕਟਸ।
ਹਾਂ, ਉਹਦਾ ਮੈਂ ਤੁਹਾਨੂੰ ਕਾਰਨ ਕੀ ਦੱਸ ਰਿਹਾ। ਸਭ ਤੋਂ ਪਹਿਲਾ ਕਾਰਨ ਮਿਊਜ਼ਿਕ, ਨੰਬਰ 2, ਜੇ ਤੁਸੀਂ ਉਹਦਾ ਟ੍ਰੇਲਰ ਦੇਖੋਗੇ, ਟ੍ਰੇਲਰ ਤੁਹਾਨੂੰ ਉਹ 2-2.5 ਮਿੰਟ ਦਾ ਟ੍ਰੇਲਰ ਤੁਹਾਨੂੰ ਵਿਚਲਿਤ ਕਰਦਾ ਹੈ, ਮਤਲਬ ਸੋਚਣ ਲਈ ਮਜਬੂਰ ਕਰਦਾ। ਮੈਂ ਬਾਹੂਬਲੀ 2 ਆਈ ਸੀ ਨਾ, ਬਾਹੂਬਲੀ 1 ਜਦੋਂ ਆਈ, ਬਾਹੂਬਲੀ 2 ਆਈ, RR ਆਈ, ਉਹਨਾਂ ਦੇ ਜਿਹੜੇ ਟ੍ਰੇਲਰ ਸੀ ਨਾ, ਉਹ ਇਦਾਂ ਦੇ ਟ੍ਰੇਲਰ ਸੀਗੇ ਕਿ ਤੁਸੀਂ ਟ੍ਰੇਲਰ ਦੇਖ ਕੇ ਇਹ ਡਿਸਾਈਡ ਕਰ ਚੁੱਕੇ ਹੁੰਦੇ ਆਪਣੇ ਮਨ ਦੇ ਵਿੱਚ ਕਿ ਮੈਂ ਥੀਏਟਰ ਜਾਣਾ ਆ, ਮੈਂ ਥੀਏਟਰ ਜਾਣਾ ਆ। ਡਾਇਰੈਕਟਰ ਦੀ ਇੰਨੀ ਕੀ ਕੋਸ਼ਿਸ਼ ਹੁੰਦੀ ਆ, ਡਾਇਰੈਕਟਰ 2.5 ਮਿੰਟ ਦੇ ਵਿੱਚ ਲੋਕਾਂ ਨੂੰ, ਆਡੀਅੰਸ ਨੂੰ ਕਿੱਦਾਂ ਅਟਰੈਕਟ ਕਰਨਾ ਕਿ ਉਹ 3 ਘੰਟੇ ਦੀ ਫਿਲਮ ਦੇਖਣ ਦੇ ਲਈ ਥੀਏਟਰ ਦੇ ਵਿੱਚ ਆ ਜਾਣ। ਮੋਹਿਤ ਸੂਰੀ ਨੇ 2.5 ਮਿੰਟ ਦਾ ਜਿਹੜਾ ਉਹਦਾ ਟ੍ਰੇਲਰ ਸੀਗਾ, ਉਹਦੇ ਵਿੱਚ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋਏ ਆ।
ਮਤਲਬ ਤੁਸੀਂ ਕਹੋ ਕਿ ਕਮਜ਼ੋਰ ਦਿਲ ਵਾਲਾ 2.5 ਮਿੰਟ ਦਾ ਟ੍ਰੇਲਰ ਦੇਖ ਕੇ ਵੀ ਵਿਚਲਿਤ ਹੋ ਗਿਆ ਹੋਊਗਾ, ਇਸ ਤਰੀਕੇ ਦਾ ਟ੍ਰੇਲਰ ਬਣਾਇਆ ਉਹਨਾਂ ਨੇ। ਫਿਰ ਨੰਬਰ 2 ਮਿਊਜ਼ਿਕ, ਨੰਬਰ 3 Mohit Suri, number 4 Yash Raj production, ਜਿਹੜੇ ਕੱਲ ਲਵ ਮੂਵੀਜ਼ ਬਣਾਉਣ ਦੇ ਲਈ ਜਾਣੀਆਂ ਜਾਂਦੀਆਂ, ਰੋਮਾਂਟਿਕ ਮੂਵੀ ਬਣਾਉਣ ਦੇ ਲਈ ਜਾਣਿਆ ਜਾਂਦਾ।
ਮਿਊਜ਼ਿਕ ਤਾਂ ਨੋ ਡਾਊਟ।
ਇਹ ਕਾਰਨ ਰਿਹਾ। ਔਰ ਤੁਸੀਂ ਦੇਖੋ ਕਿ ਅਸੀਂ ਹੁਣ ਕਹਿੰਦੇ ਆ ਕਿ ਜਿਹੜੀ ਮਾਊਥ ਟੂ ਮਾਊਥ ਇਹਦੀ ਜਿਹੜੀ ਪਬਲਿਸਿਟੀ ਹੋਈ ਆ, ਉਹ ਤਾਂ ਪਹਿਲੇ ਦਿਨ ਥੀਏਟਰ ਦੇ ਵਿੱਚ ਜਿਹੜਾ ਦੇਖ ਕੇ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੀਤੀ ਨਾ। ਪਹਿਲੇ ਦਿਨ ਹੀ ਨਿਊ ਕਮਰ 22 ਕਰੋੜ ਰੁਪਈਆ, 20 ਤੋਂ 22 ਕਰੋੜ ਰੁਪਈਆ ਪਹਿਲੇ ਦਿਨ ਫਿਲਮ ਨੇ ਕਮਾਇਆ ਆ।
ਬਿਲਕੁਲ।
ਤੇ ਇਹਦਾ ਸਿੱਧਾ ਔਰ ਸਿੱਧਾ ਸ਼੍ਰੇਅ ਜਿਹੜਾ ਜਾਂਦਾ ਆ, ਉਹ ਜਾਂਦਾ ਆ ਮਿਊਜ਼ਿਕ ਨੂੰ। ਮਿਊਜ਼ਿਕ ਦੇ ਕਰਕੇ ਲੋਕ ਥੀਏਟਰ 'ਚ ਪਹੁੰਚੇ। ਫਿਲਮ ਦੀ ਸਟੋਰੀ ਦੇ ਵਿੱਚ ਕੁਝ ਵੀ ਨਵਾਂ ਨਹੀਂ। ਤੁਸੀਂ ਆਸ਼ਕੀ 2 ਦੇਖੋਗੇ, ਜਿਨ੍ਹਾਂ ਨੇ ਆਸ਼ਕੀ 2 ਆਪਣੇ ਟਾਈਮ ਤੇ ਦੇਖੀ ਆ, ਉਹ ਅੱਜ ਜਾਣਗੇ ਥੀਏਟਰ ਦੇ ਵਿੱਚ ਦੇਖਣ, ਉਹ ਕਹਿਣਗੇ ਯਾਰ ਇਹ ਤਾਂ ਬੜੀ ਸਿਮਿਲੈਰਿਟੀ ਜੀ ਆਸ਼ਕੀ 2, ਉਹੀ ਵਾਲਾ ਫੀਲ ਆ, ਕੁਝ ਨਵਾਂ ਨਹੀਂ ਹੈ ਇਹਦੇ ਵਿੱਚ। ਪਰ ਮੈਂ ਜਿਹੜੀ ਜਨਰੇਸ਼ਨ ਦੀ ਗੱਲ ਕਰ ਰਿਹਾ, ਜਿਹੜੀ ਜਨਰੇਸ਼ਨ ਰੋ ਰਹੀ ਆ, ਇੱਕ ਲੜਕੀ ਬੇਹੋਸ਼ ਹੋ ਗਈ ਥੀਏਟਰ ਦੇ ਵਿੱਚ, ਬੇਹੋਸ਼ ਹੋ ਗਈ ਥੀਏਟਰ ਦੇ ਵਿੱਚ, ਇੱਕ ਹਾਂ, ਇੱਕ ਲੜਕਾ ਡ੍ਰਿਪ ਲਗਾ ਕੇ ਉਹ ਥੀਏਟਰ ਦੇ ਵਿੱਚ ਬੈਠਾ ਮੂਵੀ ਦੇਖ ਰਿਹਾ, ਮਤਲਬ ਮੂਵੀ ਦਾ ਕਰੇਜ਼ ਦੇਖੋ ਤੁਸੀਂ।
ਬਿਲਕੁਲ, ਬਹੁਤ ਸਾਰੇ ਇਦਾਂ ਦੇ ਕਿੱਸੇ ਆ ਜਿਹੜੇ ਤੁਸੀਂ ਦੇਖੋ ਸੋਸ਼ਲ ਮੀਡੀਆ, ਇੰਸਟਾਗ੍ਰਾਮ ਸਾਰਾ ਭਰਿਆ ਪਿਆ ਇਹਨਾਂ ਚੀਜ਼ਾਂ ਨਾਲ। ਮਤਲਬ ਇੱਕ ਟਾਈਮ ਤੇ ਹੁੰਦਾ ਸੀਗਾ ਰੋਮਾਂਸ ਦਾ ਕਿੰਗ ਕਹਿਣ ਵਾਲੇ, ਕਿੰਗ ਜਾਣੇ ਜਾਂਦੇ ਸ਼ਾਹਰੁਖ ਖਾਨ, ਉਹਨਾਂ ਦੀਆਂ ਮੂਵੀਜ਼ ਨੂੰ ਇੰਨਾ ਪਿਆਰ ਮਿਲਦਾ ਸੀਗਾ ਹਨਾ, ਰੋਮਾਂਸ ਦੇ ਉਹ ਕਿੰਗ ਜਾਣੇ ਜਾਂਦੇ ਨੇ, ਤੇ ਉਹੀ ਚੀਜ਼ਾਂ ਰਿਪੀਟਡਲੀ ਲੋਕੀ ਦੇਖ ਰਹੇ ਇੰਸਟਾਗ੍ਰਾਮ ਤੇ, ਕਾਸ਼ ਇੱਦਾਂ ਦੀ ਮੂਵੀਜ਼ ਹੁਣ ਵੀ ਬਣਨੀਆਂ ਚਾਹੀਦੀਆਂ। ਕਿਤੇ ਨਾ ਕਿਤੇ ਉਹ ਆਈਡੀਆ ਗਿਆ ਹੈ ਕਿ ਹੁਣ ਲੋਕੀ ਰੋਮਾਂਸ ਦੇਖਣਾ ਪਸੰਦ ਕਰੂਗੇ, ਤੇ ਸ਼ਾਇਦ ਤਾਂ ਹੀ ਉਹ ਇਸ ਚੀਜ਼ 'ਚ ਸਕਸੈਸ ਵੀ ਹੋਏ ਆ।
ਬਿਲਕੁਲ, ਦੇਖੋ ਦੋ ਚੀਜ਼ਾਂ ਹੁੰਦੀਆਂ।
ਕਿਉਂਕਿ ਇਹ ਨਹੀਂ ਹੈਗੇ ਕਿ ਉਸ ਦੌਰ ਦੇ ਹੀ ਲੋਕ ਦਰਸ਼ਕ ਆ ਜਿਹੜੇ ਇਹ ਉਹ ਹੀ ਚੀਜ਼ ਦੀ ਮੰਗ ਕਰ ਰਹੇ ਆ, ਜਿਹੜੀ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਦੀ ਵੀ ਅਸੀਂ ਗੱਲ ਕਰ ਰਹੇ ਹਾਂ, ਉਹ ਵੀ ਦੇਖਣਾ ਚੀਜ਼ ਪਸੰਦ ਕਰਦੇ ਆ।
ਹਾਂ ਦੇਖੋ, ਜਦੋਂ ਵੀ ਕੋਈ ਮੂਵੀ ਆਉਂਦੀ ਹੈ, ਦੋ ਚਰਚਾਵਾਂ ਉਹਦੇ ਨਾਲ ਚੱਲਦੀਆਂ।
ਹੂੰ
ਲਾਲ ਸਿੰਘ ਚੱਡਾ ਮੂਵੀ ਆਈ ਆਮੀਰ ਖਾਨ ਦੀ।
ਹੂੰ
ਆਮੀਰ ਖਾਨ ਨੇ ਇੰਨੀ ਪ੍ਰਮੋਸ਼ਨ ਕੀਤੀ, ਇੰਨੀ ਪ੍ਰਮੋਸ਼ਨ ਕੀਤੀ ਕਿ ਉਹ ਦਰਬਾਰ ਸਾਹਿਬ ਤੱਕ ਵੀ ਮੱਥਾ ਟੇਕਣ ਆਏ, ਪੰਜਾਬ ਦੇ ਵਿੱਚ ਵੀ ਘੁੰਮਦੇ ਰਹੇ, ਕਿਉਂਕਿ ਉਹਨਾਂ ਦੀ ਲੁੱਕ ਜਿਹੜੀ ਸੀਗੀ ਉਹ ਇੱਕ ਸਿੱਖ ਵਾਲੀ ਸੀਗੀ, ਉਹਦੀ ਚਰਚਾ ਹੋਈ ਸਾਰੇ ਪਾਸੇ।
ਹੂੰ ਹੂੰ ਹੂੰ
ਫਿਲਮ ਦੀ ਇੰਨੀ ਪ੍ਰਮੋਸ਼ਨ ਹੋਣ ਦੇ ਬਾਵਜੂਦ ਵੀ ਫਿਲਮ ਬੜੇ ਬੁਰੇ ਤਰੀਕੇ ਦੇ ਨਾਲ ਪਿੱਟ ਗਈ, ਮਹਾ ਫਲੋਪ ਫਿਲਮ ਆਮੀਰ ਖਾਨ ਦੀ ਸੀ।
ਫਲੋਪ ਹੋਈ। ਹੂੰ
ਉਸ ਤੋਂ ਬਾਅਦ ਆਮੀਰ ਖਾਨ ਦੀ ਇੱਕ ਫਿਲਮ ਆਈ ਲਾਪਤਾਗੰਜ, ਜ਼ੀਰੋ ਪ੍ਰਮੋਸ਼ਨ।
ਹੂੰ ਹੂੰ
ਉਸ ਤੋਂ ਬਾਅਦ ਫਿਲਮ ਆਈ ਆ ਹੁਣ ਜਿਹੜੀ ਆਈ ਸੀ ਸਿਤਾਰੇ ਜ਼ਮੀਂ ਪੇ, ਜ਼ੀਰੋ ਪ੍ਰਮੋਸ਼ਨ।
ਹੂੰ ਬਿਲਕੁਲ।
ਦੋਵੇਂ ਫਿਲਮਾਂ ਸੁਪਰ ਹਿੱਟ ਗਈਆਂ। ਸਭ ਤੋਂ ਵੱਧ ਅਵਾਰਡ ਜੇ ਇਸ ਵਾਰ ਕਿਸੇ ਫਿਲਮ ਨੂੰ ਮਿਲਿਆ, ਲਾਪਤਾਗੰਜ ਨੂੰ ਮਿਲਿਆ, ਔਰ ਅਗਲੀ ਵਾਰ ਜਿਹੜੇ ਅਵਾਰਡ ਮਿਲਣਗੇ ਹੁਣ Saiyaara ਔਰ ਆ ਜਿਹੜੀ ਸਿਤਾਰੇ ਜ਼ਮੀਂ ਪਰ ਫਿਲਮ।
ਹੂੰ
ਇੱਕ ਚੀਜ਼ ਲੋਕ ਸਮਝ ਲਈ ਆ ਹੁਣ ਫਿਲਮ ਜਿਹੜੇ ਜਗਤ ਦੇ ਲੋਕ ਨੇ, ਜਾਂ ਕੰਟਰੋਵਰਸੀ ਕਰਵਾ ਦਿਓ ਤਾਂ ਤੁਹਾਡੀ ਫਿਲਮ ਚੱਲੂਗੀ, ਲੋਕ ਦੇਖਣ ਲਈ ਜਾਣਗੇ, ਜਾਂ ਤੁਸੀਂ ਪ੍ਰਮੋਸ਼ਨ ਬਹੁਤ ਕਰਦੇ ਹੋ।
ਹੂੰ
ਪਰ ਹੁਣ ਇੱਕ ਚੀਜ਼ ਇਹ ਆ ਗਈ ਕਿ ਸਾਇਲੈਂਟ ਰਹੋ।
ਹੂੰ ਇਹ ਵੀ ਤਾਂ ਇੱਕ ਮੈਨੂੰ ਜਿੱਥੇ ਤੱਕ ਲੱਗਦਾ ਕਿ ਸਾਇਲੈਂਟ ਰਹਿਣਾ ਵੀ ਕਿਤੇ ਨਾ ਕਿਤੇ ਉਹ ਸਟੰਟ ਹੈਗਾ ਆ ਆਪਣੀ ਫਿਲਮ ਨੂੰ ਸੁਪਰ ਡੁਪਰ ਹਿੱਟ ਕਰਵਾਉਣ ਦੇ ਲਈ।
ਮੋਹਿਤ ਸੂਰੀ ਸਾਇਲੈਂਟ ਰਹੇ ਨੇ। ਅੱਛਾ, ਹੁਣ ਇੱਕ ਚਰਚਾ ਇਹ ਵੀ ਆ, ਇੱਕ ਚਰਚਾ ਸਾਇਲੈਂਟ ਰਹਿਣਾ ਵੀ ਇੱਕ ਸਟੰਟ ਆ। ਔਰ ਜਿਸ ਤਰੀਕੇ ਦੇ ਨਾਲ ਹੁਣ ਜਿਹੜੇ ਲੜਕੇ ਲੜਕੀਆਂ ਥੀਏਟਰ ਦੇ ਵਿੱਚ ਜਾ ਕੇ ਰੋ ਰਹੇ ਆ, ਫਿਲਮ ਦੇਖ ਰਹੇ ਆ।
ਬਿਲਕੁਲ।
ਹੁਣ ਇਹਨੂੰ ਵੀ ਇੱਕ ਸਟੰਟ ਦੱਸਿਆ ਜਾ ਰਿਹਾ।
ਬਿਲਕੁਲ, ਉਹ ਚੀਜ਼ਾਂ ਵੀ ਕੈਪਚਰ ਹੋ ਰਹੀਆਂ ਔਰ
ਕੈਪਚਰ ਹੋ ਰਿਹਾ, ਵਾਇਰਲ ਹੋ ਰਿਹਾ, ਇਹਨੂੰ ਸਟੰਟ ਕਿਹਾ ਜਾ ਰਿਹਾ। ਪਰ ਮੈਂ ਇਸ ਚੀਜ਼ ਨੂੰ ਸਟੰਟ ਨਹੀਂ ਮੰਨਦਾ। ਉਹਦਾ ਕਾਰਨ ਕੀ ਆ? ਇੱਕ ਤੋਂ ਤੁਸੀਂ ਸਟੰਟ ਕਰਾ ਸਕਦੇ, ਦੋ ਤੋਂ ਕਰਾ ਸਕਦੇ, 150 ਤੋਂ ਕਰਾ ਲਿਆ। ਪਰ ਸਭ ਤੋਂ ਪਹਿਲਾਂ ਤੁਹਾਨੂੰ ਜਾਣਨਾ ਇਹ ਹੋਏਗਾ ਕਿ ਜਿਸ ਫਿਲਮ ਨੂੰ ਦੇਖ ਕੇ ਫਿਲਮ ਬਣਾਈ ਗਈ ਆ, A Moment to Remember ਕੋਰੀਅਨ ਮੂਵੀ ਹੈ ਇੱਕ।
ਜੀ, ਕੋਰੀਅਨ ਮੂਵੀ ਦੇ ਨਾਲ ਲੋਕੀ ਇਹਨੂੰ ਰਿਲੇਟ ਕਰਦੇ ਆ। ਮਤਲਬ ਇਹ ਵੀ ਨਹੀਂ ਕਹਿ ਰਹੇ ਕਿ ਉਹ ਉਸ ਤੋਂ ਇਨਸਪਾਇਰ ਹੋ ਕੇ ਬਣਾਈ ਗਈ ਹੈ, ਉਹ ਕਹਿ ਰਹੇ ਸਿੱਧੀ ਕਾਪੀ ਹੀ ਆ, ਕੱਟ ਟੂ ਕੱਟ, ਮਤਲਬ ਉਹੀ ਸੀਨ ਹੈ ਉਦਾਂ ਦੀ।
ਮੈਂ ਜਦੋਂ ਇਹ ਚਰਚਾ ਚੱਲੀ, ਮੈਂ ਉਸ ਫਿਲਮ ਨੂੰ ਦੇਖਿਆ, ਇਹ Korean life to remember,
A Moment to Remember,
A Moment Remember, ਉਹ ਕੋਰੀਅਨ ਮੂਵੀ ਆ, ਸੁਪਰ ਹਿੱਟ ਮੂਵੀ 2004 ਦੇ ਵਿੱਚ ਆਈ ਸੀ, 21 ਸਾਲ ਪਹਿਲਾਂ ਉਹ ਫਿਲਮ ਆਈ ਸੀ। ਹੁਣ ਮੋਹਿਤ ਸੂਰੀ ਨੂੰ ਲੱਗਾ ਹੋਣਾ ਵੀ 21 ਸਾਲ ਪਹਿਲਾਂ ਫਿਲਮ ਆਈ ਸੀ, ਉਹ ਕਿਹੜਾ ਹੁਣ ਕਿਸੇ ਨੂੰ ਸ਼ਾਇਦ ਯਾਦ ਹੋਣੀ ਆ, ਔਰ ਕੋਰੀਅਨ ਮੂਵੀ
ਲੱਭਣ ਵਾਲੇ ਤਾਂ ਫਿਰ ਜੇ ਇੰਨੀ ਚਰਚਿਤ ਇਹ ਮੂਵੀ Saiyaara ਹੈਗੀ ਹੈ ਤੇ ਫਿਰ ਲੋਕੀ ਤਾਂ ਲੱਭਣ ਵਾਲੇ ਤਾਂ ਕਹਿੰਦੇ ਆ ਪੁਆਇੰਟ ਟੂ ਪੁਆਇੰਟ, ਮਤਲਬ ਨਿੱਕੀ ਨਿੱਕੀ ਗੱਲ ਵੀ ਲੱਭ ਕੇ ਸਾਹਮਣੇ ਰੱਖ ਦਿੰਦੇ ਆ,
ਸੀਨ ਤੱਕ ਨੂੰ ਲੋਕ ਦੱਸ ਦਿੰਦੇ ਕਿ ਆਹ ਫਿਲਮ ਦਾ ਆਹ ਵਾਲਾ ਸੀਨ ਉਹ ਫਿਲਮ ਦੇ ਵਿੱਚੋਂ ਲਿਆ ਹੋਇਆ ਅਸੀਂ ਤਾਂ ਪੂਰੀ ਫਿਲਮ ਹੀ ਕਾਪੀ ਕਰ ਦਿੱਤੀ।
ਉਸ ਟਾਈਮ ਤੇ। ਬਿਲਕੁਲ,
ਪੂਰੀ ਦੀ ਪੂਰੀ ਫਿਲਮ ਕੋਰੀਅਨ ਮੂਵੀ ਦੇ ਨਾਲ ਮੈਚ ਕਰਦੀ ਆ Saiyaara. ਜੇ ਤੁਸੀਂ ਕਹੋ ਕਿ ਇਹ ਜਿਹੜਾ ਸਟੰਟ ਕਰ ਰਹੇ ਲੋਕ ਰੋ ਰਹੇ ਆ ਨਾ, ਕਿਉਂਕਿ ਉਹ ਮੂਵੀ ਸੁਪਰ ਹਿੱਟ ਰਹੀ ਸੀ, ਉਹ ਮੂਵੀ ਦੇ ਨਾਲ ਇਦਾਂ ਹੀ ਹੋਇਆ ਸੀ। ਉਸ ਕੋਰੀਅਨ ਮੂਵੀ ਨੇ ਬਹੁਤ ਜ਼ਿਆਦਾ ਪੈਸਾ ਕਮਾਇਆ ਸੀ ਔਰ ਸੇਮ ਸਟੋਰੀ ਸੀ, ਇਸੇ ਤਰੀਕੇ ਦੇ ਨਾਲ ਦੋਵੇਂ ਮਿਲਦੇ ਆ, ਦੋਵੇਂ ਵਿਛੜਦੇ ਆ। ਹਾਂ, ਸਿਰਫ ਇੱਕ ਥੋੜਾ ਜਿਹਾ ਫਰਕ ਇਹ ਆ ਕਿ ਇਹ ਦੋਨਾਂ ਦਾ ਵਿਆਹ ਫਿਲਮ ਦੇ ਲਾਸਟ ਦੇ ਵਿੱਚ ਹੁੰਦਾ ਆ, ਕੋਰੀਅਨ ਮੂਵੀ ਦੇ ਵਿੱਚ ਫਿਲਮ ਦਾ ਵਿੱਚ ਵਿਆਹ ਉਹਨਾਂ ਦਾ ਥੋੜਾ ਪਹਿਲਾਂ ਹੋ ਜਾਂਦਾ, ਉਸ ਤੋਂ ਬਾਅਦ ਉਹ ਅਲੱਗ ਹੁੰਦੇ ਆ। ਸਿਰਫ ਇਸ ਤੋਂ ਇਲਾਵਾ Saiyaara ਮੂਵੀ ਦੇ ਵਿੱਚ ਕੁਝ ਵੀ ਅਲੱਗ ਨਹੀਂ ਹੈ, ਮਤਲਬ same to same ditto Film production ਜਿਹੜੀ ਕੰਪਨੀ ਆ ਜਾਂ ਫਿਲਮ ਦੇ ਨਿਰਮਾਤਾ ਆ, ਉਹਨਾਂ ਨੇ ਅਜੇ ਤੱਕ ਇਸ ਚੀਜ਼ ਦਾ ਖੁੱਲ੍ਹ ਕੇ ਜ਼ਿਕਰ ਨਹੀਂ ਕੀਤਾ ਕਿ ਉਹਦੇ ਨਾਲ ਮਿਲਿਆ ਹੋਇਆ।
copy paste.
ਦੇਖੋ, ਇੱਕ ਕਾਰਨ ਹੁਣ ਪ੍ਰਮੋਸ਼ਨ ਦਾ ਤੁਸੀਂ ਇਹਦੇ ਨਾਲ ਵੀ ਜੋੜ ਕੇ ਦੇਖੋ ਕਿ ਜੇ ਉਹ ਪਹਿਲਾਂ ਹੀ ਪ੍ਰਮੋਸ਼ਨ ਕਰ ਦਿੰਦੇ ਚੰਗੀ ਤਰੀਕੇ ਦੇ ਨਾਲ, ਹੋ ਸਕਦਾ ਕਿਤੇ ਨਾ ਕਿਤੇ ਇਹ ਗੱਲ ਪਹਿਲੇ ਨਿਕਲ ਕੇ ਆ ਜਾਂਦੀ, ਲੋਕ ਥੀਏਟਰ ਨਾ ਜਾਂਦੇ, ਫਿਰ ਲੋਕ ਸ਼ਾਇਦ ਥੀਏਟਰ ਤੱਕ ਨਾ ਜਾਂਦੇ।
ਹਿੱਸਾ ਬਣ ਜਾਣੀ ਸੀਗੀ ਇਸ ਚੀਜ਼, ਨਾ ਜਾਂਦੇ।
ਨੰਬਰ 2, ਇਹਦਾ ਇੱਕ ਕਾਰਨ ਹੋਰ ਆ ਪ੍ਰਮੋਸ਼ਨ ਨਹੀਂ ਕਰਨ ਦਾ ਕਿ ਮੋਹਿਤ ਸੂਰੀ ਦੀ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਆ ਕਿ ਆਹਾਨ ਔਰ ਅਨੀਤ ਪਾਡਾ ਥੀਏਟਰ ਦੇ ਵਿੱਚ ਲੋਕਾਂ ਨੂੰ ਇਹ ਨਹੀਂ ਮਿਲਣੇ ਚਾਹੀਦੇ, ਲੋਕ ਥੀਏਟਰ ਦੇ ਵਿੱਚ ਜਾਣ ਤੇ ਕ੍ਰਿਸ਼ ਔਰ ਬਾਣੀ ਹੀ ਨਜ਼ਰ ਆਣੇ ਚਾਹੀਦੇ ਆ। ਮਤਲਬ ਜੋ ਉਹਨਾਂ ਦੇ ਫਿਲਮ ਦੇ ਵਿੱਚ ਕਰੈਕਟਰ ਆ, ਮੇਰੇ ਕਰੈਕਟਰ ਦਾ ਓਰੀਜਨਲ ਨਾਮ ਨਹੀਂ ਪਤਾ ਹੋਣਾ ਚਾਹੀਦਾ, ਉਹ ਸੈਲੀਬ੍ਰਿਟੀ ਨਾ ਬਣ ਜਾਣ ਪਹਿਲਾਂ ਹੀ, ਲੋਕਾਂ ਤੱਕ ਜਾਣਗੇ, ਫੋਟੋਆਂ ਵਾਇਰਲ ਹੋਣਗੀਆਂ, ਸਭ ਕੁਝ ਹੋਏਗਾ, ਫਿਰ ਲੋਕ ਆਹਾਨ ਪਾਂਡੇ ਦੇ ਵਿੱਚੋਂ ਕ੍ਰਿਸ਼ ਨੂੰ ਨਹੀਂ ਲੱਭਣਗੇ। ਥੀਏਟਰ ਦੇ ਵਿੱਚ ਗਏ, ਲੋਕਾਂ ਨੇ ਕ੍ਰਿਸ਼ ਹੀ ਲੱਭਿਆ ਹੈ ਥੀਏਟਰ ਦੇ ਵਿੱਚ ਜਾ ਕੇ। ਆਹਾਨ ਜਿਹੜੀ ਲੜਕੀ ਹੈ ਉਹ ਬਾਣੀ ਲੱਭੀ ਹੈ ਥੀਏਟਰ ਦੇ ਵਿੱਚ, ਉਹ ਬਾਣੀ ਨੂੰ ਬਾਹਰ ਲੈ ਕੇ ਆਇਆ। ਤੁਸੀਂ ਦੇਖੋ ਨਾ ਆਸ਼ਕੀ 2 ਦੇ ਵਿੱਚ ਕੀ ਹੋਇਆ, ਸੇਮ ਇਦਾਂ ਹੀ ਹੋਇਆ ਸੀ।
ਸਿਰਫ ਉਹ ਜਿਹੜੀ ਸ਼ਰਧਾ ਕਪੂਰ ਨੂੰ ਥੋੜਾ ਬਹੁਤ ਲੋਕ ਜਾਣਦੇ ਸੀ, ਪਰ ਉਹ ਦੂਸਰੇ ਲੜਕੇ ਨੂੰ ਤਾਂ ਬਿਲਕੁਲ ਨਹੀਂ ਸੀ ਜਾਣਦੇ।
ਸ਼ਰਧਾ
ਇਸੇ ਤਰੀਕੇ ਦੇ ਨਾਲ ਇਸ ਮੂਵੀ ਦੇ ਵਿੱਚ ਵੀ ਬਿਲਕੁਲ ਕਾਮਯਾਬ ਹੋਇਆ, ਡਾਇਰੈਕਟਰ ਕਾਮਯਾਬ ਹੋਇਆ। ਹੁਣ ਜਿੰਨੀ ਮਰਜ਼ੀ ਕੰਟਰੋਵਰਸੀ ਹੋ ਜਾਏ, ਜੋ ਮਰਜ਼ੀ ਹੋ ਜਾਏ, 40 ਕਰੋੜ ਰੁਪਏ ਦੇ ਵਿੱਚ ਬਣੀ ਹੋਈ ਫਿਲਮ ਜਿਹਨੇ ਕੋਈ ਪ੍ਰਮੋਸ਼ਨ ਨਹੀਂ ਕੀਤਾ, 8 ਦਿਨਾਂ ਬਾਅਦ ਅੱਜ ਅਸੀਂ 8ਵੇਂ ਦਿਨ ਬੈਠ ਕੇ ਇਸ ਮੂਵੀ ਦਾ ਰਿਵਿਊ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ ਫਿਲਮ। 190 ਕਰੋੜ ਰੁਪਈਆ ਫਿਲਮ ਜੀ 8 ਦਿਨਾਂ ਬਾਅਦ ਕਮਾ ਚੁੱਕੀ ਆ ਔਰ ਫਿਲਮ ਨੇ ਹਲੇ ਹਾਈਪ ਫੜਨੀ ਆ। ਅਜੇ ਵੀ ਥੀਏਟਰਸ ਦੇ ਵਿੱਚ ਜਾ ਕੇ ਤੁਸੀਂ ਦੇਖੋ ਕਿ ਭੀੜ ਲੱਗੀ ਹੋਈ ਆ। ਨੰਬਰ 2, ਫਿਲਮ ਦੀ ਖੁਸ਼ਕਿਸਮਤੀ ਇਹ ਆ ਕਿ ਕੋਈ ਵੱਡੀ ਫਿਲਮ ਇਹਦੇ ਨਾਲ ਰਿਲੀਜ਼ ਨਹੀਂ ਹੋ ਰਹੀ, ਫਿਰ ਇਹਨਾਂ ਨੂੰ ਸਕਰੀਨ ਦੇ ਉੱਤੇ ਸਮਾਂ ਜ਼ਿਆਦਾ ਮਿਲ ਰਿਹਾ।
ਹਾਂ, ਦਰਸ਼ਕ ਆਪਣੇ ਰਿਵਿਊ ਇੱਕ ਦੂਜੇ ਨਾਲ ਸਾਂਝੇ ਕਰਦੇ ਆ ਤੇ ਕਈ ਇਸ ਚੀਜ਼ ਨੂੰ ਵੀ ਦੇਖਣ ਚਾਹ ਰਹੇ ਆ ਕਿ ਠੀਕ ਹੈ ਮੂਵੀ ਆਈ ਹੈ, ਪਰ ਲੋਕੀ ਇਸ ਮੂਵੀ ਨੂੰ ਦੇਖ ਕੇ ਰੋ ਕਿਉਂ ਰਹੇ, ਇਦਾਂ ਦਾ ਕੀ ਆ? ਜਾਂ ਕਈ ਲੋਕ ਇਸ ਚੀਜ਼ ਦਾ ਮਜ਼ਾਕ ਵੀ ਬਣਾ ਰਹੇ, ਮਤਲਬ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਾਇਦ ਤੇਰੇ ਨਾਮ ਵਰਗੀ ਮੂਵੀਜ਼ ਨੂੰ ਨਹੀਂ ਦੇਖਿਆ ਹੈਗਾ, ਜੇ ਸ਼ਾਇਦ ਉੱਦਾਂ ਦੀਆਂ ਮੂਵੀਜ਼ ਦੇਖ ਲੈਣ ਤਾਂ ਫੇਰ ਇਹਨਾਂ ਲੋਕਾਂ ਦਾ ਕੀ ਹਾਲ ਹੋਵੇਗਾ।
ਤੁਸੀਂ ਤੇਰੇ ਨਾਮ ਕਹਿੰਦੇ, ਮੈਂ ਕਹਿੰਦਾ ਜੇ ਇਹਨਾਂ ਨੇ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ,
ਮਤਲਬ ਉਹ ਫਿਲਮਾਂ ਫੋਰਐਵਰ ਫਿਲਮਾਂ ਆ,
ਉਹ ਫੋਰ। ਦੇਖੋ ਹੁਣ ਹੋਇਆ ਕਿ ਇਹ ਲੋਕ ਕਿਉਂ ਰੋ ਰਹੇ ਆ, ਗੱਲ ਫਿਰ ਉੱਥੇ ਆ ਗਈ ਕਿ ਇਹ ਲੋਕਾਂ ਨੂੰ ਪਿਛਲੇ 6-7 ਸਾਲ ਦੇ ਵਿੱਚ ਉਹ ਟ੍ਰੀਟਮੈਂਟ ਨਹੀਂ ਮਿਲਿਆ।
ਮਿਲਿਆ ਨਹੀਂ।
ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਇਹ
ਤੇ ਕਿਤੇ ਨਾ ਕਿਤੇ ਫਿਲਮ ਆਉਣ ਦਾ ਮੁੱਖ ਮਕਸਦ ਵੀ ਇਹਨਾਂ ਲੋਕਾਂ ਦੀ ਹੀ ਮੰਗ ਸੀ, ਕਿਉਂਕਿ ਇੰਸਟਾਗ੍ਰਾਮ ਤੇ ਤੁਸੀਂ ਦੇਖੋ ਨਾ ਹਾਂ,
ਬਹੁਤ ਵਾਇਰਲ ਹੋ ਰਹੇ ਸੀ। ਬਹੁਤ ਵਾਇਰਲ ਹੋ ਰਿਹਾ ਸੀ ਕਿ ਡਿਮਾਂਡ ਕੀਤੀ ਜਾ ਰਹੀ ਸੀ, ਮਾਰ ਧਾੜ ਤੋਂ ਬਾਹਰ ਆ ਕੇ ਕੁਝ।
ਡਿਮਾਂਡ ਕੀਤੀ ਜਾ ਰਹੀ ਸੀ ਜਿਹੜੀਆਂ 90s ਦੇ ਦਸ਼ਕ ਦੀਆਂ ਜਿਹੜੀਆਂ ਮੂਵੀਜ਼ ਆ, ਉਹਨਾਂ ਨੂੰ ਰੀ ਰਿਲੀਜ਼ ਕਰਨ ਦੀ ਵੀ ਮੰਗ ਜਿਹੜੀ ਹੈ ਇੰਸਟਾਗ੍ਰਾਮ ਤੇ ਚੱਲ ਰਹੀ ਹੈ।
ਅੱਛਾ, ਤੁਹਾਨੂੰ ਹੁਣ ਯਾਦ ਹੋਏਗਾ ਆਪਾਂ ਇੱਕ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ ਸਨਮ ਤੇਰੀ ਕਸਮ ਮੂਵੀ। ਉਹ ਮੂਵੀ ਕਿਉਂ ਹਿੱਟ ਹੋਈ? ਕਿਉਂਕਿ ਬੜੇ ਲੰਬੇ ਸਮੇਂ ਬਾਅਦ ਉਹ ਇੱਕ ਰੋਮਾਂਟਿਕ ਮੂਵੀ ਆਈ ਸੀ, ਲੋਕਾਂ ਨੇ ਪਸੰਦ ਕੀਤੀ ਸੀ, ਉਹ ਵੀ ਦੋਵੇਂ ਐਕਟਰ ਨਵੇਂ ਸੀ। ਉਸ ਤੋਂ ਬਾਅਦ ਹੁਣ ਦੇਖੋ ਇਹ ਆਈ ਆ, ਇਹ ਉਹ ਫਿਲਮ ਦੇ ਗਾਣੇ ਉਨੇ ਹਿੱਟ ਨਹੀਂ ਸੀ, ਇਸ ਕਰਕੇ ਥੋੜਾ ਜਿਹਾ ਉਸ ਫਿਲਮ ਨੂੰ ਫਰਕ ਪਿਆ, ਪਰ ਫਿਲਮ ਦੀ ਸਟੋਰੀ ਲੋਕਾਂ ਨੂੰ ਥੀਏਟਰ ਤੱਕ ਲਿਜਾਣ ਦੇ ਵਿੱਚ ਕਾਮਯਾਬ ਹੋਈ। ਪਰ ਇਸ ਫਿਲਮ ਦੇ ਪਲੱਸ ਪੁਆਇੰਟ ਇਹ ਰਿਹਾ, ਅੱਛਾ ਮੋਹਿਤ ਸੂਰੀ ਨੇ ਕੰਮ ਬਹੁਤ ਵਧੀਆ ਕੀਤਾ। ਇੱਕ ਕੰਮ ਇਹ ਕੀਤਾ ਕਿ ਇੱਕ ਮਿਊਜ਼ਿਕ ਡਾਇਰੈਕਟਰ ਨਹੀਂ ਰੱਖਿਆ ਇਹਦੇ ਵਿੱਚ, ਜੇ 6 ਜਾਂ 7 ਟਰੈਕ ਆ, ਸਾਰੇ ਇੱਕ ਇੱਕ ਮਿਊਜ਼ਿਕ ਡਾਇਰੈਕਟਰ ਨੂੰ, ਸਿੰਗਰ ਨੂੰ ਦੇ ਦਿੱਤੇ। ਵਿਸ਼ਾਲ ਮਿਸ਼ਰਾ ਅਲੱਗ ਗਾ ਰਿਹਾ, ਜ਼ੁਬਿਨ ਨੋਟੀਆਲ ਅਲੱਗ ਗਾ ਰਹੇ, ਠੀਕ ਹੈ। ਉਹ ਕਿਹੜੇ ਦੋ ਹਸਬੈਂਡ ਵਾਈਫ ਆ, ਪਰੰਪਰਾ ਔਰ ਉਹ ਹਸਬੈਂਡ ਵਾਈਫ ਦੋਨੋਂ, ਹਾਂ, ਉਹ ਅਲੱਗ ਗਾ ਰਹੇ। ਮਤਲਬ ਸਭ ਨੂੰ ਇੱਕ ਇੱਕ ਟਰੈਕ ਦਿੱਤਾ ਔਰ ਸਭ ਨੇ ਆਪਣੇ ਆਪਣੇ ਟਰੈਕ ਦੇ ਵਿੱਚ ਜਾਨ ਪਾ ਦਿੱਤੀ, ਮਤਲਬ ਇੱਕ ਪੈਕੇਜ ਬਣ ਗਿਆ। ਔਰ ਮਿਊਜ਼ਿਕ ਜਿਹੜਾ ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਕਿ ਇਸ ਫਿਲਮ ਨੂੰ ਥੀਏਟਰ ਤੱਕ ਲਿਜਾਣ ਵਾਲਾ ਦਰਸ਼ਕਾਂ ਨੂੰ ਮਿਊਜ਼ਿਕ ਆ, ਔਰ ਫਿਰ ਉੱਥੇ ਜਾ ਕੇ ਸਟੋਰੀ ਜਿਹੜੀ ਪੁਰਾਣੇ ਲੋਕ ਜਿਹੜੇ ਜਿਨ੍ਹਾਂ ਨੇ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਵੀ ਦੇਖੀ ਆ, ਜਿਨ੍ਹਾਂ ਨੇ ਤੇਰੇ ਨਾਮ ਵੀ ਦੇਖੀ ਆ, ਉਹ ਤਾਂ ਕਹਿ ਰਹੇ ਆ ਭਾਜੀ ਕੁਝ ਨਹੀਂ ਹੈਗਾ, ਭਾਜੀ ਪਹਿਲੀਆਂ ਫਿਲਮਾਂ ਵਰਗੀ ਆ, ਕੁਝ ਨਵਾਂ ਹੈ ਨਹੀਂ। ਪਰ ਜਿਹੜੇ ਤੁਹਾਡੇ ਵਾਲੇ, ਤੁਹਾਡੇ ਯੁੱਗ ਵਾਲੇ, ਮੈਂ ਕਹਿ ਰਿਹਾ ਜੈਨਜ਼ੀ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਨਵੀਂ ਪੀੜ੍ਹੀ, 21ਵੀਂ ਸਦੀ, ਨਿਊ ਜਨਰੇਸ਼ਨ, ਜੈਨਜ਼ੀ, ਅਲਫਾ ਵਾਲੇ ਤਾਂ ਹੁਣ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ, ਹੁਣ ਜੈਨਜ਼ੀ ਵਾਲੇ ਜਿਹੜੇ ਉਹ ਰੋਂਦੇ ਆ ਥੀਏਟਰ ਦੇ ਵਿੱਚ ਬੈਠ ਕੇ।
ਜੈਨਜ਼ੀ ਤੋਂ ਬਾਅਦ ਅਲਫਾ ਵਾਲੇ ਨਵੀਨ ਜੀ,
ਉਹ ਜੈਨਜ਼ੀ ਤੋਂ ਬਾਅਦ ਅਲਫਾ ਵਾਲੇ, ਅੱਛਾ,
ਜਾਣਕਾਰੀ ਚ ਵਾਧਾ ਕਰਦੇ ਆ, ਤੁਹਾਨੂੰ ਦੱਸਦਾ ਕਿ ਜੈਨਜ਼ੀ ਤੋਂ ਬਾਅਦ ਅਲਫਾ ਵਾਲੇ, ਫਿਰ ਉਸ ਤੋਂ ਬਾਅਦ ਬੀਟਾ।
ਬੀਟਾ
ਮਤਲਬ ਚੱਲ ਰਹੀ ਹੈ ਪ੍ਰੋਸੈਸਿੰਗ।
ਮਤਲਬ ਤੁਸੀਂ ਦੇਖੋ ਦਿਮਾਗ ਖਰਾਬ ਕੀਤੇ ਪਏ ਆ। ਇਹ ਉਹੀ ਰੋਂਦੇ ਆ ਸਾਰੇ ਤੁਹਾਡੇ ਬੀਟੇ ਬੂਟੇ ਵਾਲੇ ਹੀ, ਇਹ ਬੀਟੇ ਐਲਫੇ ਜੈਨਜੀ ਵਾਲੇ।
ਚਲੋ, ਓਵਰਆਲ ਫਿਲਮ ਨਾਲ ਕੰਟਰੋਵਰਸੀ ਵੀ ਜੁੜੀ ਹੋਈ ਆ, ਫਿਲਮ ਕਿਸੇ ਮੂਵੀ ਦਾ ਰੀਮੇਕ ਵੀ ਦੱਸਿਆ ਜਾ ਰਿਹਾ ਹੈ ਤੇ ਇਦਾਂ ਦੇ ਵੀ ਤੁਸੀਂ ਸਿਨੈਰੀਓ ਸਾਡੇ ਸਾਹਮਣੇ ਰੱਖਿਆ, ਬਟ ਫਿਲਮ ਨੂੰ ਪਸੰਦ ਕੀਤਾ ਜਾ ਰਿਹਾ ਹੈ।
ਹਾਂ, ਫਿਲਮ ਨੂੰ ਪਸੰਦ ਕੀਤਾ ਜਾ ਰਿਹਾ, ਲੋਕ ਜਾ ਰਹੇ ਔਰ ਲੋਕ ਹੱਲੇ ਜਾਣਗੇ। ਇਹ 190 ਕਰੋੜ ਹੋਇਆ, ਫਿਲਮ ਹੋਰ ਕਈ ਕਰੋੜ ਕਮਾਉਣ ਵਾਲੀ ਆ, ਕਈ 100 ਕਰੋੜ ਕਮਾਉਣ ਵਾਲੀ ਆ, ਮਤਲਬ ਇਹ ਤੁਸੀਂ ਮੰਨ ਕੇ ਚੱਲੋ। ਔਰ ਹੋ ਸਕਦਾ ਕਿ ਇਹ ਫਿਲਮ ਲੰਬੀ ਚੱਲਣ ਦਾ ਕਾਰਨ ਵੀ ਇਹੀ ਹੈ, ਫਿਲਮ ਦਾ ਮਿਊਜ਼ਿਕ ਔਰ ਫਿਲਮ ਦੀ ਸਟੋਰੀ ਔਰ ਸਭ ਤੋਂ ਵੱਡੀ ਪ੍ਰਮੋਸ਼ਨ ਜਿਹੜੀ ਫਿਲਮ ਤੋਂ ਪਹਿਲਾਂ ਨਹੀਂ ਹੋਈ, ਜਿਹੜੀ ਹੁਣ ਫਿਲਮ ਤੋਂ ਬਾਅਦ ਹੋਣੀ ਸ਼ੁਰੂ ਹੋਈ ਆ। ਆ ਜਿਹੜੇ ਲੋਕ ਰੋ ਰਹੇ ਆ, ਇਹ ਰੋਂਦਿਆਂ ਨੂੰ ਦੇਖ ਕੇ ਤਾਂ ਸਾਨੂੰ ਅੱਜ ਪ੍ਰੋਗਰਾਮ ਕਰਨਾ ਪੈ ਗਿਆ, ਸ਼ਾਇਦ ਅਸੀਂ ਪ੍ਰੋਗਰਾਮ ਨਾ ਕਰਦੇ।
ਜੀ ਜੀ ਬਿਲਕੁਲ। ਅਗਰ ਤੁਸੀਂ ਵੀ ਇੱਦਾਂ ਦੀ ਮੂਵੀਜ਼ ਦੇਖਣ ਦੇ ਸ਼ੌਕੀਨ ਆ ਤੇ ਤੁਹਾਨੂੰ ਜ਼ਰੂਰ ਥੀਏਟਰ 'ਚ ਜਾਣਾ ਚਾਹੀਦਾ ਤੇ ਆਪਣੇ ਰਿਵਿਊ ਸਾਹਮਣੇ ਰੱਖਣੇ ਚਾਹੀਦੇ ਕਿ ਤੁਹਾਨੂੰ ਇਹ ਮੂਵੀ ਕਿਹੋ ਜਿਹੀ ਲੱਗੀ। ਹੋਰ ਇਸੇ ਤਰ੍ਹਾਂ ਦੇ ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।